ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਯਾਤਰਾ ਦਾ ਦੂਜਾ ਦਿਨ ਤੇ ਅਸੀਂ ਫਿਰ ਸ੍ਰੀ ਆਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰਨ ਆਏ ਹਾਂ। ਤੇ ਸਰੋਵਰ ਸਾਹਿਬ ਇੱਥੋਂ ਥੋੜ੍ਹਾ ਜਿਹਾ ਦੂਰ ਹੈ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੋਂ। ਵੈਸੇ ਜ਼ਿਆਦਾਤਰ ਸਰੋਵਰ ਨੇੜੇ ਹੀ ਹੁੰਦੇ ਨੇ, ਪਰ ਇੱਥੇ ਸਰੋਵਰ ਥੋੜ੍ਹਾ ਦੂਰ ਹੈ, ਪਾਰਕਿੰਗ ਦੇ ਕੋਲ ਹੈ। ਤੇ ਨਾਲ ਹੀ ਰੋਡ ਹੈ ਤੇ ਰੋਡ ਦੇ ਨਾਲ ਹੀ ਟ੍ਰੇਨ ਦੀ ਲਾਈਨ ਹੈ। ਤੇ ਆਓ ਦੇਖੋ ਸ਼ਾਇਦ ਜ਼ੂਮ ਕਰਕੇ ਆ ਟ੍ਰੇਨ ਜਾ ਰਹੀ ਹੈ। ਤੁਸੀਂ ਵਾਇਆ ਟ੍ਰੇਨ ਵੀ ਆ ਸਕਦੇ ਹੋ, ਬਿਲਕੁਲ ਨੇੜੇ ਹੀ ਸਟੇਸ਼ਨ ਹੈ। ਤੇ ਵਸੋਂ ਇੱਥੇ ਬਹੁਤ ਘੱਟ ਹੈ, ਛੋਟਾ ਜਿਹਾ ਸ਼ਹਿਰ ਹੈ। ਆ ਵੇਖੋ, ਕੋਈ ਖਾਸ ਨਹੀਂ ਹੈ ਵਸੋਂ। ਆਲੇ ਦੁਆਲੇ ਸਿਰਫ ਸੱਜੇ ਪਾਸੇ ਥੋੜ੍ਹੀ ਜਿਹੀ ਵਸੋਂ ਹੈਗੀ ਹੈ, ਬਾਕੀ।
ਹੈਲੋ ਫਰੈਂਡਸ, ਫਰੈਂਡਸ ਅੱਜ ਹੈ ਸਾਡਾ ਸੈਕਿੰਡ ਡੇ ਇਨ ਆਨੰਦਪੁਰ ਸਾਹਿਬ। ਤਾਂ ਅੱਜ ਮੈਂ ਸਵੇਰੇ ਉੱਠ ਕੇ ਨਹਾ ਨੂਹ ਕੇ ਤਿਆਰ ਹੋ ਚੁੱਕੀ ਹਾਂ। ਮੰਮਾ ਹੋਰੀ ਤਾਂ ਉੱਥੇ ਜਾ ਵੀ ਆਏ ਆ ਇੱਕ ਵਾਰ ਮੱਥਾ ਟੇਕ ਕੇ। ਅੱਜ ਅਸੀਂ ਬਹੁਤ ਜ਼ਿਆਦਾ ਹੋਰ ਵੀ ਜਾਣਾ ਹੈ ਮੱਥਾ ਟੇਕਣ, ਜਿਵੇਂ ਬਿਭੌਰ ਸਾਹਿਬ ਜਾਣਾ, ਉਹ ਅਸੀਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ। ਤੇ ਹੁਣ ਮੈਂ ਬਾਹਰ ਘੁੰਮ ਰਹੀ ਹਾਂ, ਮੈਂ ਤੁਹਾਨੂੰ ਵਿਊ ਦਿਖਾਣੀ ਇੱਕ ਵਾਰ। ਇਹ ਹੈ ਸਾਡਾ ਰੂਮ ਬਾਹਰ ਤੋਂ ਚਾਰ ਸੌ ਇੱਕ। ਇੱਥੇ ਬਹੁਤ ਡੈਕੋਰੇਸ਼ਨ ਹੈ, ਲੈਂਪਸ ਵੀ ਬਹੁਤ ਹੈ, ਸੀਸੀਟੀਵੀ ਕੈਮਰਾਜ਼ ਵੀ ਲੱਗੇ ਹੈ, ਲਿਫਟ ਇੱਧਰ ਬਹੁਤ ਫਿਰ ਫਾਈਵ ਫਲੋਰ ਤੱਕ ਹੈ ਇਹ ਜਿਹੜੀ ਸਰਾਂ ਹੈ, ਰੈਸਟ ਹਾਊਸ। ਇੱਧਰ ਸਾਰੀਆਂ ਸੀੜੀਆਂ। ਸਾਡੇ ਰੂਮ ਤੋਂ ਤਾਂ ਵਿਊ ਬਹੁਤ ਅੱਛਾ ਆਉਂਦਾ। ਮੈਂ ਤੁਹਾਨੂੰ ਇੱਥੇ ਖੜ੍ਹ ਕੇ ਇੱਕ ਵਾਰ ਵਿਊ ਦਿਖਾਉਂਦੀ ਹਾਂ, ਬਹੁਤ ਨੀਚੇ ਲੱਗਦਾ। ਉਹ ਸਾਡੀ ਕਾਰ ਖੜ੍ਹੀ ਹੈ ਐਂਡ ਵਾਲੀ। ਇੱਥੇ ਤੇ ਅਜੇ ਬਣ ਰਿਹਾ ਨਾ, ਤਾਂ ਥੋੜ੍ਹਾ ਜਿਹਾ ਗੰਦ ਪਿਆ ਹੋਇਆ। ਉੱਧਰ ਗਾਰਡਨ ਹੈ, ਤੁਹਾਨੂੰ ਦਿਖ ਹੀ ਰਿਹਾ ਹੋਵੇਗਾ। ਇੱਥੇ ਬਹੁਤ ਗੁਰਦੁਆਰਾ ਸਾਹਿਬ ਹੈ, ਲਾਈਕ ਇੱਕ water dispenser. We are on the fourth floor, ਬਹੁਤ ਉੱਚੇ ਹੈ। ਫਰੈਂਡਸ, ਆ ਦੇਖੋ, ਸਾਰੀ ਲਾਈਨ 'ਚ ਲੈਂਪ ਲੱਗੇ ਹੋਏ ਆ। ਨਾਈਸ।
ਬਿਭੌਰ ਸਾਹਿਬ।
ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਬਭੌਰ ਸਾਹਿਬ ਤੇ ਖੁੱਲ੍ਹੀ ਡੁੱਲੀ ਜਗ੍ਹਾ ਹੈ ਇੱਥੇ, ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ। ਜੇ ਤੁਸੀਂ ਰਾਤ ਰੁਕਣਾ ਇੱਥੇ ਰਾਤ ਵੀ ਰੁਕ ਸਕਦੇ ਹੋ। ਇੱਥੇ ਸੰਤਾਂ ਮਹਾਂਪੁਰਸ਼ਾਂ ਦੇ ਜੋ ਸਰੀਰ ਵੀ ਜਲ ਪ੍ਰਵਾਹ ਇੱਥੇ ਨੰਗਲ ਵਿੱਚ ਹੀ ਹੁੰਦੇ ਨੇ ਜ਼ਿਆਦਾਤਰ। ਤੇ ਵੇਖੋ ਕਿੱਡੀ ਸੋਹਣੀ ਬਿਲਡਿੰਗ ਹੈ, ਪਾਰਕਿੰਗ ਖੁੱਲ੍ਹੀ ਡੁੱਲੀ ਹੈ, ਨਾਲ ਹੀ ਲੰਗਰ ਹਾਲ ਹੈ, ਨਾਲ ਹੀ ਸਰਾਂ ਬਣੀ ਹੋਈ ਹੈ। ਤੇ ਅਸੀਂ ਹੁਣ ਕਰਾਂਗੇ ਜੀ ਦਰਸ਼ਨ ਦੀਦਾਰੇ।
ਹੁਣ ਅਸੀਂ ਬਿਭੌਰ ਸਾਹਿਬ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰ ਦਾ ਵਿਊ।
ਤੇ ਹੋਰ ਵੀ ਜਗ੍ਹਾ ਨੇ, ਰੋਕੋ ਰੋਕੋ।
ਆਪਾਂ ਪਿਆਰੀ ਇੱਥੇ ਚ ਪਾਰ ਲਈ ਤੁਸ਼ਾਰ।
ਇਹ ਹੈ ਬਿਭੌਰ ਸਾਹਿਬ, ਇਹ ਹੈ ਬਿਭੌਰ ਸਾਹਿਬ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ। ਫਰੈਂਡਸ, ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ। ਇੱਥੇ ਵੀ ਨੇੜੇ ਤੇੜੇ ਥ੍ਰੀ ਫੋਰ ਗੁਰਦੁਆਰਾ ਸਾਹਿਬ ਹੋਰ ਨੇ ਤੇ ਇਹ ਗੁਰਦੁਆਰਾ ਸਾਹਿਬ ਹਿਮਾਚਲ 'ਚ ਪੈਂਦਾ।
ਫਰੈਂਡਸ, ਇਹ ਹੈ ਹਿਮਾਚਲ,
ਫਰੈਂਡਸ, ਇਸ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਤੇ ਇੱਥੇ ਹਰ ਸਾਲ ਉਹਨਾਂ ਦਾ ਵਿਆਹ ਪੁਰਬ ਵੀ ਮਨਾਇਆ ਜਾਂਦਾ ਹੈ।
ਅਨੰਦਪੁਰ ਸਾਹਿਬ ਪੰਜਾਬ ਦੇ ਬਾਰਡਰ ਵਾਲੀ ਸਾਈਡ। ਇੱਧਰ ਹੈ ਨਾ ਗੁਰਦੁਆਰਾ।
ਸਿਫਤ ਆਈ ਸੀ ਛੋਟੀ ਹੁੰਦੀ, ਦੋ ਹਜ਼ਾਰ ਚੌਦਾਂ ਚ ਆਈ ਸੀ ਸਿਫਤ ਤੇ ਸਿਫਤ ਦੋ ਹਜ਼ਾਰ ਚੌਦਾਂ ਚ ਆਈ ਸੀ ਤੇ ਮੈਂ ਤਾਂ ਚਲੋ ਆਉਂਦੀ ਰਹਿਣਾ। ਫਿਰ ਇਹ ਦੋ ਹਜ਼ਾਰ ਬਾਈ ਚ ਸੱਚ ਦੁਬਾਰਾ ਆਏ ਸੀ ਆਪਣਾ ਕਿਰਨ, ਜਦੋਂ ਰਵਾਲਸਰ ਗਏ ਸਿਫਤ ਗਏ ਸੀ ਦੋ ਹਜ਼ਾਰ ਬਾਈ।
ਉਦੋਂ ਨਹੀਂ ਸੀ ਆਏ।
ਤੂੰ ਨਹੀਂ ਹਨ ਨਾ, ਤੁਸੀਂ ਨਹੀਂ ਇੱਥੇ ਨਹੀਂ ਸੀ ਆਏ ਨਾ। ਤਾਂ ਸਿਫਤ ਦੋ ਹਜ਼ਾਰ ਚੌਦਾਂ ਚ ਆਈ ਸੀ, ਉਸ ਤੋਂ ਬਾਅਦ ਹੁਣ ਆਈ ਹੈ ਤੇ ਮੈਂ ਉਹ ਤੋਂ ਬਾਅਦ ਦੋ ਤਿੰਨ ਵਾਰੀ ਆ ਆ ਗਿਆ। ਇਹ ਹੈ ਜੀ ਗੁਰਦੁਆਰਾ ਗੁਰੂ ਕਾ ਲਾਹੌਰ, ਇੱਧਰ ਪਹਾੜ ਤੇ ਗੁਰਦੁਆਰਾ ਪੌੜ ਸਾਹਿਬ ਤੇ ਉਹ ਪਰਾਂ ਗੁਰਦੁਆਰਾ ਤ੍ਰਿਵੇਣੀ ਸਾਹਿਬ ਹੈ, ਉੱਥੇ ਜਲ ਜਿੱਥੇ ਨਿਕਲਿਆ ਸੀ ਨਾ। ਤੇ ਉੱਪਰ ਪਹਾੜ ਹੈਗੇ ਨੇ, ਉੱਪਰ ਹੈਗਾ ਨੈਣਾ ਦੇਵੀ। ਆਹ ਪਹਾੜਾਂ ਦੇ ਉੱਤੇ ਪਰਲੇ ਪਾਸੇ ਅੱਗੇ ਪਹਾੜ, ਉਹਦੇ ਉੱਤੇ ਨੈਣਾ ਦੇਵੀ ਹੈ। ਤੇ ਕਰਕੇ।
ਗੁਰਦੁਆਰਾ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਦਸਵੀਂ। ਇੱਥੇ ਛੋਟਾ ਜਿਹਾ ਸਰੋਵਰ ਸਾਹਿਬ ਵੀ ਬਣਿਆ ਹੋਇਆ ਤੇ ਤੇ ਗੁਰਦੁਆਰਾ ਗੁਰੂ ਕਾ ਲਾਹੌਰ ਪਿੱਛੇ ਰਹਿ ਗਿਆ ਤੇ ਗੁਰਦੁਆਰਾ ਪੌੜ ਸਾਹਿਬ।
ਇਹਨੂੰ ਬੰਦ ਕਰ ਦੋ।
ਇਹ ਸਥਾਨ ਹੈ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸੀਸ ਦਾ ਸੰਸਕਾਰ ਹੋਇਆ ਸੀ। ਮਿਤੀ ਸਤਾਰਾਂ ਨਵੰਬਰ ਸੰਨ ਸੋਲਾਂ ਸੌ ਪਝੱਤਰ ਈਸਵੀ, ਦਿਨ ਬੁੱਧਵਾਰ ਨੂੰ। ਕਹਿੰਦੇ ਇਸ ਸਾਹਮਣੇ ਸਥਾਨ 'ਤੇ ਜਦੋਂ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋ ਰਿਹਾ ਸੀ ਤਾਂ ਵੈਰਾਗ ਵਿੱਚ ਬੈਠੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਉਮਰ ਉਸ ਵੇਲੇ ਨੌ ਸਾਲ ਦੀ ਸੀ, ਉਹਨਾਂ ਨੇ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਤੇ ਗੁਰੂ ਦਾ ਭਾਣਾ ਮੰਨਣ ਲਈ ਕਿਹਾ ਸੀ। ਇਹ ਸਥਾਨ ਹੈ ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਤੇ ਬਾਜ਼ਾਰ ਦੇ ਵਿੱਚ ਹੀ ਹੈ, ਆਲੇ ਦੁਆਲੇ ਵਾਧੂ ਵਸੋਂ ਹੈ ਤੇ ਬਾਜ਼ਾਰ ਵਾਲੇ ਰਸਤੇ ਥਾਣੀ ਗੱਡੀ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਹੈ ਤੇ ਜੇ ਬਾਹਰੋਂ ਆ ਜਾਈਏ ਤਾਂ ਬਾਹਰੋਂ ਵਧੀਆ ਗੱਡੀ ਆ ਜਾਂਦੀ। ਇੱਥੇ ਤਿੰਨ ਸਥਾਨ ਨੇ, ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਭੋਰਾ ਸਾਹਿਬ, ਗੁਰਦੁਆਰਾ ਭੋਰਾ ਸਾਹਿਬ ਉਹ ਸਾਹਮਣੇ ਹੈ ਤੇ ਇੱਕ ਹੈ ਜੀ ਕਿਲ੍ਹਾ ਫਤਿਹਗੜ੍ਹ ਸਾਹਿਬ। ਇਹ ਗੁਰਦੁਆਰਾ ਭੋਰਾ ਸਾਹਿਬ ਤੇ ਗੁਰਦੁਆਰਾ ਗੁਰੂ ਕੇ ਮਹਿਲ। ਰਾਜਾ ਦੀਪਚੰਦ ਰਾਣੀ ਚੰਪਾ ਪਾਸੋਂ ਜ਼ਮੀਨ ਨੂੰ ਖਰੀਦ ਕੇ ਇੱਕੀ ਹਜ਼ਾਰ ਸਤਾਰਾਂ ਸੌ ਬਾਈ ਬਿਕਰਮੀ ਚੱਕ ਨਾਨਕੀ ਨਗਰ ਦੀ ਮੋੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗੜਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਸਥਾਨ 'ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗ ਪਏ। ਹੁਣ ਇਸ ਸਥਾਨ 'ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਸੇ ਹੀ ਪਵਿੱਤਰ ਸਥਾਨ ਦੇ ਅੰਦਰ ਭੋਰਾ ਸਾਹਿਬ ਵੀ ਸਥਿਤ ਹੈ, ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਮਾਤਮਾ ਦਾ ਸਿਮਰਨ ਕਰਿਆ ਕਰਦੇ ਸਨ। ਅੱਛਾ, ਗੁਰਦੁਆਰੇ ਦੀ ਪਰਿਕਰਮਾ 'ਚ ਕਹਿੰਦੇ ਹੋਰ ਵੀ ਇਤਿਹਾਸਕ ਸਥਾਨ ਨੇ ਪਿਛਲੇ ਪਾਸੇ, ਉਹ ਆਪਾਂ ਦੇਖਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ। ਇੱਥੋਂ ਹੀ ਜਿਹੜਾ ਚੱਕ ਨਾਨਕੀ ਇੱਥੇ ਹੀ ਸ਼ੁਰੂ ਸ਼ੁਰੂ ਕੀਤਾ ਸੀਗਾ, ਇਸੇ ਸਥਾਨ ਤੋਂ ਸ਼ੁਰੂਆਤ ਹੋਈ ਸੀ ਇਸ ਅਨੰਦਪੁਰ ਸਾਹਿਬ ਸ਼ਹਿਰ ਦੀ। ਆਇਆ ਇੱਧਰ ਜੈਦੇਵ, ਆਵੇ ਕਿੰਨੇ ਸਥਾਨ।
ਇਹ ਗੁਰਦੁਆਰਾ ਥੜਾ ਸਾਹਿਬ ਹੈ ਜੀ। ਅੱਗੇ ਹੈਗਾ ਜੀ ਸੱਚਖੰਡ ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤਿੰਨ ਸਾਹਿਬਜ਼ਾਦੇ ਸਾਹਿਬਾਨ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਇਹ ਜਨਮ ਸਥਾਨ ਹੈ। ਗੁਰਦੁਆਰਾ ਦਮਦਮਾ ਸਾਹਿਬ, ਇਹ ਗੁਰਦੁਆਰਾ ਦਮਦਮਾ ਸਾਹਿਬ ਹੈ ਜੀ। ਬਹੁਤ ਸੋਹਣਾ ਮਾਹੌਲ ਹੈ, ਕਿੱਡੀ ਸੋਹਣੀ ਪਾਰਕ ਹੈ, ਰਮਣੀਕ ਮਾਹੌਲ ਹੈ, ਬਹੁਤ ਜ਼ਿਆਦਾ ਜੀਅ ਲੱਗਦਾ ਇੱਥੇ। ਪ੍ਰਬੰਧ ਪੂਰਾ ਕੀਤਾ, ਬਹੁਤ ਵਧੀਆ। ਹੁਣ ਰਹਿਰਾਸ ਸਾਹਿਬ ਦਾ ਪਾਠ ਹੋਇਆ ਜੀ, ਇਸ ਤੋਂ ਬਾਅਦ ਫਿਰ ਸ਼ਸਤਰਾਂ ਦੇ ਦਰਸ਼ਨ ਕਰਵਾਏ ਨੇ ਤੇ ਆਪਾਂ ਕੱਲ੍ਹ ਵੀ ਕੀਤੇ ਸੀ, ਅੱਜ ਫਿਰ ਕੀਤੇ ਨੇ। ਤੇ ਹੁਣ ਨੌ ਵਜੇ ਤੱਕ ਕੀਰਤਨ ਹੋਏਗਾ, ਉਸ ਤੋਂ ਬਾਅਦ ਫਿਰ ਨੌ ਵਜੇ ਸਮਾਪਤੀ ਹੋਏਗੀ। ਹੁਣ ਅਸੀਂ ਚੱਲੇ ਹਾਂ ਜੀ ਲੰਗਰ ਛਕਣ ਤੇ ਫਿਰ ਅਸੀਂ ਨੌ ਵਜੇ ਆਵਾਂਗੇ ਵਾਪਸ। ਦੇਖੋ ਕਿੰਨਾ ਆਨੰਦ ਆ ਰਿਹਾ।
ਸਾਹਿਬ। ਇੱਥੋਂ ਅਸੀਂ ਹੁਣ ਲੰਗਰ ਛਕ ਲਿਆ, ਮੱਥਾ ਵੀ ਟੇਕ ਲਿਆ। ਅਸੀਂ ਮੰਮਾ ਦੀ ਵੇਟ ਕਰ ਰਹੇ ਹਾਂ ਤੇ ਹੁਣ ਅਸੀਂ ਜਾਵਾਂਗੇ ਇੱਥੋਂ। ਤੇ ਹੁਣ ਰਾਤ ਹੋ ਗਈ ਹੈ ਤੇ ਅਸੀਂ ਹੁਣ ਉੱਥੇ ਸੁਖਾਸਨ ਸਥਾਨ ਦੀ ਸੇਵਾ ਦੇਖਾਂਗੇ ਤੇ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਹੁਣ ਅਸੀਂ ਫਿਰ ਤੋਂ ਜਾਵਾਂਗੇ ਆਨੰਦਪੁਰ ਸਾਹਿਬ। ਫਰੈਂਡਸ, ਇੱਥੇ ਆ ਕੇ ਇੰਨਾ ਜੋਸ਼ ਆਉਂਦਾ ਨਾ, ਇੰਨਾ ਵਧੀਆ ਕੀਰਤਨ ਵਗੈਰਾ ਹੁੰਦਾ ਇੱਥੇ।
ਤੇ ਗੱਲ ਤਾਂ ਬਹੁਤ ਔਖੀ ਬਣ ਗਈ, ਕਿਉਂਕਿ ਵੱਡਾ ਘੇਰਾ ਉਹ ਗੜ੍ਹੀ ਨੂੰ ਪੈ ਚੁੱਕਾ ਹੋਇਆ ਸੀ।
ਸਾਰਾ ਇੱਥੇ ਹੈ। ਲੰਗਰ ਹਾਲ ਹੈ ਜਿੱਥੋਂ ਅਸੀਂ ਹੁਣੇ ਆਏ ਹਾਂ।
ਗਿਣੀ ਲੋਕਾਂ ਨੇ ਗਿਣੀ
ਫਰੈਂਡਸ, ਦੇਖੋ ਕਿੱਡਾ ਵੱਡਾ ਪੇੜ ਹੈ।
ਕਿ ਗੁਰਾਂ ਨੂੰ ਗੜ੍ਹੀ ਚੋਂ
ਲਓ ਜੀ, ਟਾਈਮ ਹੋ ਚੁੱਕਿਆ ਹੈ ਪੌਣੇ ਦਸ ਦਾ, ਸੌਰੀ ਪੌਣੇ ਨੌ ਦਾ। ਨੌ ਵਜੇ ਸਾਰੀ ਸਮਾਪਤੀ ਹੋਣੀ ਹੈ, ਸੁਖਾਸਨ ਸਾਹਿਬ ਹੋਏਗਾ।
ਤੇ ਸੱਤ ਵਜੇ ਜੋ ਸ਼ਸਤਰ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ ਨੇ ਸੱਤ ਕੁ ਵਜੇ, ਉਸ ਤੋਂ ਬਾਅਦ ਫਿਰ ਕੀਰਤਨ ਹੁੰਦਾ। ਮਤਲਬ ਅੱਠ ਅੱਠ ਵਜੇ, ਸਾਢੇ ਸੱਤ ਅੱਠ ਵਜੇ ਇੱਥੇ ਬਿਲਕੁਲ ਸ਼ਾਂਤ ਮਾਹੌਲ ਹੋ ਜਾਂਦਾ, ਬਿਲਕੁਲ ਕੋਈ ਨਹੀਂ ਆਉਂਦਾ। ਜਿਵੇਂ ਕਿ ਦੁੱਖ ਨਿਵਾਰਨ ਸਾਹਿਬ ਪਟਿਆਲੇ ਜਾਂ ਦਰਬਾਰ ਸਾਹਿਬ ਤਾਂ ਚਲੋ ਰਹਿਣਾ ਹੀ ਹੈ, ਹੈ ਨਾ, ਸੰਗਤ ਰਹਿੰਦੀ ਹੈ। ਅਤੇ ਦੁੱਖ ਨਿਵਾਰਨ ਸਾਹਿਬ ਵੀ ਸਾਰੀ ਰਾਤ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ। ਪਰ ਇੱਥੇ ਵੇਖ ਲਓ ਵੀ ਕੱਲ੍ਹ ਵੀ, ਕੱਲ੍ਹ ਮੈਂ ਥੋੜ੍ਹਾ ਲੇਟ ਆਇਆ ਸੀਗਾ ਅਤੇ ਉਦੋਂ ਸੀਗਾ, ਪਰ ਨਹੀਂ, ਅੱਜ ਇੱਥੇ ਅੱਠ ਵਜੇ ਵੀ ਬਿਲਕੁਲ ਸ਼ਾਂਤ ਮਾਹੌਲ ਹੈ। ਇੱਕਾ ਦੁੱਕਾ ਹੀ ਕੋਈ ਸੰਗਤ ਦਰਸ਼ਨ ਕਰਨ ਵਾਲੀ ਹੈ, ਬਾਕੀ ਅਤੇ ਸੰਗਤ ਮਤਲਬ ਕਿ ਹੈ ਨਹੀਂ ਗੀ ਬਿਲਕੁਲ ਵੀ, ਕਿਉਂਕਿ ਇੱਥੇ ਲੋਕਲ ਛੋਟਾ ਜਿਹਾ ਕਸਬਾ ਹੈ ਅਤੇ ਸੰਗਤ ਘੱਟ ਹੈ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ ਬੂਟਿਆਂ ਦੇ ਨਾਲ। ਹੁਣ ਹੋ ਗਈ ਜੀ ਸਮਾਪਤੀ, ਮਹਾਰਾਜ ਦਾ ਸਰੂਪ ਲੈ ਗਏ ਨੇ, ਸੁਖਾਸਨ ਹੋ ਗਿਆ ਸੁਖਾਸਨ ਸਥਾਨ 'ਤੇ, ਤੇ ਹੁਣ ਸ਼ਸਤਰਾਂ ਨੂੰ ਸੁਖ ਸੁਖਾਸਨ ਸਥਾਨ 'ਤੇ ਲੈ ਕੇ ਜਾ ਰਹੇ ਨੇ। ਵੇਖੋ, ਆਹ ਸ਼ਹਿਰ ਹੈ ਜੀ।
ਵੈਸੇ ਸ਼ਸਤਰ ਇੱਧਰ ਕਿਉਂ ਰੱਖੇ ਨੇ?
ਦਿਲ ਬਹੁਤ ਲੱਗਿਆ ਹੋਇਆ, ਜਾਣ ਤੇ ਦਿਲ ਨਹੀਂ ਕਰਦਾ, ਪਰ ਡਿਊਟੀਆਂ ਮਜਬੂਰੀਆਂ ਨਾ। ਇਹ ਮਾਤਾ ਜੀਤਾ ਜੀ ਦਾ ਸਥਾਨ ਹੈ। ਚਲੋ ਚੱਲੀਏ ਹੁਣ ਰੂਮ 'ਚ। ਅੱਜ ਦਾ ਬਲੌਗ ਇੱਥੇ ਖਤਮ। ਸਵੇਰੇ ਹੁਣ ਸਮਾਪਤੀ ਹੋਣੀ ਅਖੰਡ ਪਾਠ ਸਾਹਿਬ ਦੀ, ਤੇ ਨਾਲੇ ਫਿਰ ਆਪਾਂ ਕੱਲ੍ਹ ਨੂੰ ਚਾਲੇ ਪਾ ਦੇਣੇ ਵਾਪਸ, ਤੇ ਕੱਲ੍ਹ ਦੇ ਦਰਸ਼ਨ ਫਿਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।